ਢਾਬੇ ਤੇ ਰੈਸਟੋਰੈਂਟ ਵਰਗਾ ਨਾ shahi paneer ਬਹੁਤ ਹੀ ਸਵਾਦ ਅੱਜ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਉਹਦੇ ਲਈ ਪਿਆਜ਼, ਟਮਾਟਰ, ਅਦਰਕ, ਲਸਣ, ਹਰੀ ਮਿਰਚ, ਥੋੜੇ ਜਿਹੇ ਬਦਾਮ ਤੇ ਕਾਫੀ ਸਾਰੇ ਕਾਜੂ, ਨਮਕ ਥੋੜਾ ਜਿਹਾ ਪਾਵਾਂਗੇ, ਕਸ਼ਮੀਰੀ ਲਾਲ ਮਿਰਚ ਤੇ ਮੱਖਣ ਪਾ ਕੇ, ਥੋੜਾ ਜਿਹਾ ਪਾਣੀ ਪਾ ਕੇ ਨਾ ਮਿਕਸ ਕਰਕੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਫਿਰ ਠੰਡਾ ਕਰਕੇ ਜੀ ਮਿਕਸੀ ਦੇ ਵਿੱਚ ਪਿਊਰੀ ਬਣਾਉਣੀ ਹੈ। ਫਰਾਈ ਪੈਨ ਦੇ ਵਿੱਚ ਲੈਣਾ ਇੱਕ ਚਮਚ ਤੇਲ, ਫਿਰ ਮੱਖਣ, ਖੜੇ ਮਸਾਲੇ, ਅਦਰਕ ਤੇ ਹਰੀ ਮਿਰਚ ਪਾ ਕੇ ਮਿਕਸ ਕਰਾਂਗੇ। ਪਿਊਰੀ ਪਾ ਕੇ ਚੰਗੀ ਤਰ੍ਹਾਂ ਇਹਨੂੰ ਸੱਤ ਤੋਂ ਅੱਠ ਮਿੰਟ ਫਿਰ ਆਪਾਂ ਇਹਨੂੰ ਪਕਾ ਲੈਣਾ ਜੀ ਲੋ ਫਲੇਮ ਤੇ, ਤੇ ਫਿਰ ਮਿਕਸ ਕਰਾਂਗੇ। ਤੇ ਫਿਰ ਇਹਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਨਮਕ, ਹਲਦੀ, ਲਾਲ ਮਿਰਚ ਪਾਊਡਰ ਤੇ ਧਨੀਆ ਪਾਊਡਰ ਪਾ ਕੇ ਮਿਕਸ ਕਰਾਂਗੇ। ਤੇ ਫਿਰ ਪਾਵਾਂਗੇ ਥੋੜਾ ਜਿਹਾ ਦਹੀਂ। ਦਹੀਂ ਪਾ ਕੇ ਨਾ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਦੋ ਮਿੰਟ ਪਕਾਵਾਂਗੇ। ਫਿਰ ਗਰਮ ਮਸਾਲਾ ਤੇ ਕਸਤੂਰੀ ਮੇਥੀ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਪਾਣੀ ਪਾ ਕੇ ਫਿਰ ਇਹਨੂੰ ਆਪਾਂ ਦੋ ਮਿੰਟ ਪਕਾ ਲੈਣਾ। ਪਕਾਉਣ ਤੋਂ ਬਾਅਦ ਫਿਰ ਥੋੜੀ ਜਿਹੀ ਚੀਨੀ, ਫਰੈਸ਼ ਮਲਾਈ, ਇਲਾਇਚੀ ਪਾਊਡਰ ਤੇ ਕੇਸਰ ਪਾਵਾਂਗੇ। ਬਿਲਕੁਲ ਹੀ ਆਪਾਂ ਢਾਬੇ ਵਰਗਾ ਬਣਾਉਣ ਲਈ ਮਿਕਸ ਕਰਕੇ ਫਿਰ ਆਪਾਂ ਇਹਨੂੰ ਪਕਾਵਾਂਗੇ ਤੇ ਫਿਰ ਪਾਵਾਂਗੇ paneer. Paneer ਪਾ ਕੇ ਜੀ ਆਪਾਂ ਇਹਨੂੰ ਮਿਕਸ ਕਰਾਂਗੇ ਤੇ ਬਹੁਤ ਹੀ ਸਵਾਦ shahi paneer.